ਦੇ ਨਵੇਂ ਸਾਲ ਤੇ ਨਤਮਸਤਕ ਹੋਏ।
ਅੱਜ ਨਵਾਂ ਸਾਲ 2025 ਚੜ੍ਹਿਆ। ਮੈਂ ਵਿਧਾਨ ਸਭਾ ਹਲਕਾ ਅਜਨਾਲਾ ਦੇ ਹਿੰਦ ਪਾਕ ਬਾਰਡਰ ਦੇ ਉੱਤੇ, ਬਿਲਕੁਲ ਅਗਾੜੀ ਪਾਕਿਸਤਾਨ ਹੈ ਤੇ ਸਾਡੀ ਰਾਜ ਸਿੱਖ ਬਰਾਦਰੀ ਇੱਥੇ ਰਹਿੰਦੀ ਹੈ, 40-45 ਪਿੰਡ ਹੈ ਔਰ ਇਹ ਗੁਰੂ ਘਰ ਬਾਬਾ ਗਮ ਚੁੱਕ ਜੀ ਦਾ ਬਹੁਤ ਪ੍ਰਸਿੱਧ ਗੁਰੂ ਘਰ ਹੈ। ਮੈਂ ਇੱਥੇ ਮੱਥਾ ਟੇਕਣ ਆਇਆ ਸੀਗਾ। ਇਸ ਸਾਲ 'ਚ ਅਸੀਂ ਇਸ ਏਰੀਏ ਦੇ ਸਾਰੇ ਵਿਕਾਸ ਜਿਹੜੇ ਆ ਉਹ ਸ਼ੁਰੂ ਕਰ ਰਹੇ ਹਾਂ। ਇਸੇ ਗੁਰੂ ਘਰ ਦੇ ਇੱਕ ਪਾਸੇ ਸਟੇਡੀਅਮ ਹੈ, ਉਹ ਸਟੇਡੀਅਮ ਤੇ 20 ਲੱਖ ਰੁਪਈਆ ਲਾ ਰਹੇ ਹਾਂ। ਅੱਗੇ ਗੁਰੂ ਘਰ ਦੀ ਪਾਰਕਿੰਗ ਹੈ, ਉੱਥੇ 10 ਲੱਖ ਰੁਪਈਆ ਲਾ ਕੇ ਇੰਟਰਲੋਕ ਲਾ ਰਹੇ, ਬਹੁਤ ਕੰਮ ਕਰ ਰਹੇ। ਤੇ ਮੈਂ ਨਵੇਂ ਸਾਲ ਦੀ ਇੱਥੋਂ ਆਸ਼ੀਰਵਾਦ ਲੈਣ ਆਇਆ ਸੀਗਾ ਤਾਂ ਜੋ ਆਪਣੇ ਏਰੀਏ ਦਾ ਇਹ ਜਿਹੜਾ ਇਲਾਕਾ ਹੈ, ਇਸ ਇਲਾਕੇ ਦਾ ਵਿਕਾਸ ਜਿਹੜਾ ਪਿਛਲੇ 25-30 ਸਾਲਾਂ ਤੋਂ ਨਹੀਂ ਹੋਇਆ, ਬਾਰਡਰ ਤੇ ਹੋਣ ਕਰਕੇ ਇਹਨੂੰ ਕੋਈ ਸਹੂਲਤਾਂ ਨਹੀਂ ਮਿਲੀਆਂ। ਤੇ ਆਪਾਂ ਚਾਹੁੰਦੇ ਹਾਂ ਕਿ ਇਸ ਏਰੀਏ ਨੂੰ ਵਧੀਆ ਇੱਕ ਏਰੀਆ ਬਣਾਇਆ ਜਾਵੇ, ਜਿੱਦਾਂ ਦੀਆਂ ਅੰਮ੍ਰਿਤਸਰ ਦੇ ਲੋਕਾਂ ਨੂੰ ਸਹੂਲਤਾਂ, ਅਜਨਾਲੇ ਸ਼ਹਿਰ ਦੇ ਲੋਕਾਂ ਨੂੰ ਜਿੱਦਾਂ ਦੀਆਂ ਸਹੂਲਤਾਂ ਮਿਲਦੀਆਂ, ਉੱਦਾਂ ਦੀਆਂ ਸਹੂਲਤਾਂ ਇਹਨਾਂ ਨੂੰ ਮਿਲਣ। ਸੋ ਅਸੀਂ ਮੱਥਾ ਟੇਕਿਆ, ਅਰਦਾਸ ਕੀਤੀ, ਵਾਕ ਲਿਆ, ਦੇਗ ਬਾਬਾ ਜੀ ਨੇ ਵਰਤਾਈ ਹੈ ਔਰ ਅਸੀਂ ਸਾਰਿਆਂ ਨੇ ਚੜ੍ਹਦੀ ਕਲਾ ਵਾਸਤੇ ਅਰਦਾਸ ਕੀਤੀ ਹੈ, ਦੁਨੀਆ ਭਰ ਦੇ ਭਲੇ ਵਾਸਤੇ ਅਰਦਾਸ ਕੀਤੀ ਹੈ। ਜਿੱਥੇ ਜਿੱਥੇ ਵੀ ਭਾਰਤੀ ਰਹਿੰਦੇ ਆ, ਜਿੱਥੇ ਜਿੱਥੇ ਵੀ ਸਿੱਖ ਰਹਿੰਦੇ ਆ, ਪੰਜਾਬੀ ਰਹਿੰਦੇ ਆ, ਪੰਜਾਬ ਵਾਲੇ ਰਹਿੰਦੇ ਆ, ਪੰਜਾਬ ਰੰਗਲਾ ਪੰਜਾਬ ਬਣੇ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਸਾਕਾਰ ਹੋਵੇ। ਇਹ ਸਭ ਅਰਦਾਸਾਂ ਕੀਤੀਆਂ, ਸਾਰੀਆਂ ਅਰਦਾਸਾਂ ਕਰਕੇ ਆਸ਼ੀਰਵਾਦ ਲਿਆ, ਇਸ ਕਰਕੇ ਅੱਜ ਅਸੀਂ ਇੱਥੇ ਆਏ ਸੀ।
ਇਸ ਗੁਰਦੁਆਰਾ ਸਾਹਿਬ ਨਾਲ ਜਲਦੀ ਵਿਕਾਸ ਕਾਰਜ ਸ਼ੁਰੂ ਕਰਵਾਉਣ ਜਾ ਰਹੇ ਜੀ?
ਹਾਂਜੀ, ਇਸ ਗੁਰੂ ਘਰ ਦਾ ਅੱਜ ਐਕਚੁਅਲੀ ਕੀ ਹੈ ਕਿ ਅੱਜ ਤੋਂ 5 ਮਹੀਨੇ 5 ਸਾਲ ਪਹਿਲਾਂ ਜਦੋਂ ਇਸ ਏਰੀਏ 'ਚ ਅਸੀਂ Aam Aadmi Party ਦਾ ਕੰਮ ਸ਼ੁਰੂ ਕੀਤਾ ਤੇ ਇੱਥੋਂ ਹੀ ਸ਼ੁਰੂ ਕੀਤਾ ਸੀ ਮੱਥਾ ਟੇਕ ਕੇ। ਤੇ ਇਸ ਇਲਾਕੇ 'ਚ ਹੁਣ ਵਿਕਾਸ ਕਾਰਜ ਜਿਹੜੇ ਆ ਪਹਿਲਾਂ ਵੀ ਕੀਤੇ, ਪਰ ਹੁਣ ਜੰਗੀ ਪੱਧਰ ਤੇ ਹੋਣ ਲੱਗੇ ਆ। ਉਹਦੇ ਕਰਕੇ ਅਰਦਾਸ ਕੀਤੀ ਕਿ ਪਰਮਾਤਮਾ ਬਲ ਬਖਸ਼ੇ ਤੇ ਆਪਾਂ ਇਸ ਏਰੀਏ ਦੇ ਸਾਰੇ ਜਿਹੜੇ ਵਿਕਾਸ ਕਾਰਜ ਰਹਿੰਦੇ ਆ ਅਗਲੇ 2 ਸਾਲਾਂ ਦੇ ਵਿੱਚ ਜਿਹੜਾ ਕਰ ਸਕੀਏ।
ਕਾਫੀ ਵਿਕਾਸ ਪੈਂਡਿੰਗ ਹੈ, ਤੁਹਾਡੀਆਂ ਨਵੀਆਂ ਪੰਚਾਇਤਾਂ ਬਣ ਗਈਆਂ, ਲੋਕਾਂ ਨੂੰ ਵੀ ਕਾਫੀ ਆਸਾਂ ਨੇ ਇਸ ਖੇਤਰ ਦੇ ਅੰਦਰ।
ਅਸੀਂ ਮਤਲਬ ਸਾਡੀਆਂ ਸਾਰੀਆਂ ਪੰਚਾਇਤਾਂ ਇੱਥੇ ਆ, ਸਭ ਸਰਪੰਚ ਸਾਹਿਬ ਇੱਥੇ ਖੜ੍ਹੇ ਆ, ਪੰਚਾਇਤਾਂ ਬਣੀਆਂ, ਆਪਣੇ ਨਵੇਂ ਮੁੰਡੇ, ਯੰਗ ਮੁੰਡੇ ਜਿਹੜੇ ਸਰਪੰਚ ਬਣੇ। ਅਸੀਂ ਚਾਹੁੰਦੇ ਹਾਂ ਕਿ ਸਾਰਾ ਜਿਹੜਾ ਇਸ ਏਰੀਏ ਦੇ ਵਿੱਚ ਇੱਕ ਬਿਗ ਪ੍ਰੋਬਲਮ ਹੈ ਲੋਕਾਂ ਦੀ ਕਿ ਲੋਕਾਂ ਕੋਲ ਗੰਦੇ ਪਾਣੀ ਦੇ ਨਿਕਾਸ ਲਈ ਪ੍ਰਬੰਧ ਹੈ ਨਹੀਂ ਗੇ, ਛੱਪੜ ਜਿਹੜੇ ਉਹ ਇੱਥੇ ਖਤਮ ਹੋ ਗਏ ਤੇ ਹੁਣ ਪਾਣੀ ਗੰਦਾ ਜਿਹੜਾ ਨਿਕਲਣਾ ਪਿੰਡਾਂ ਦਾ ਬਹੁਤ ਔਖਿਆਈ ਵਾਲਾ ਕੰਮ ਹੈ। ਉਸ ਪ੍ਰੋਜੈਕਟ ਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ ਕਿ ਕਿਸੇ ਤਰ੍ਹਾਂ ਛੱਪੜਾਂ ਵਾਲੀ ਜਗ੍ਹਾ ਲਈ ਜਾਵੇ, ਛੱਪੜ ਬਣਾ ਕੇ ਇਸ ਏਰੀਏ ਦੇ ਪਿੰਡਾਂ ਦੇ ਪਾਣੀ ਦਾ ਜਿਹੜਾ ਉਹ ਮਸਲਾ ਹੱਲ ਕੀਤਾ ਜਾਵੇ। ਪੀਣ ਵਾਲੇ ਪਾਣੀ ਦਾ ਵੀ ਕਰਾਂਗੇ, ਪਰ ਜ਼ਿਆਦਾਤਰ ਜਿਹੜਾ ਗੰਦਾ ਪਾਣੀ ਉਹਦੀ ਜਿਹੜੀ ਰੁਕਾਵਟ ਹੈ ਉਹਨੂੰ ਦੂਰ ਕਰਨਾ ਬਹੁਤ ਜ਼ਰੂਰੀ ਹੈ।
ਬਿਲਕੁਲ ਬਾਰਡਰ ਉੱਤੇ ਖੜੇ ਆ, ਕਾਫੀ ਸੜਕਾਂ ਦਾ ਬੁਰਾ ਹਾਲ ਹੀ ਹੁਣ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਪੂਰਾ।
ਤੁਸੀਂ ਜਦੋਂ ਅਗਲੇ ਸਾਲ ਆਓਗੇ ਆਪਾਂ ਜਲਦੀ ਤੁਹਾਨੂੰ, ਮੇਰਾ ਖਿਆਲ ਆ ਅੱਜ 1 ਜਨਵਰੀ ਹੋ ਗਈ ਹੈ, 1 ਫਰਵਰੀ ਦੇ ਲਾਗੇ ਲੈ ਕੇ ਆਵਾਂਗੇ ਇੱਥੇ ਹੀ। ਜਿਹੜਾ ਤੁਸੀਂ ਬੰਨ ਜਿਹੜਾ 42 ਕਿਲੋਮੀਟਰ ਲੰਬਾ, ਉਹਦੇ ਪੈਸੇ ਮਨਜ਼ੂਰ ਹੋ ਗਏ, ਉਹਦਾ ਟੈਂਡਰ ਜਿਹੜਾ ਲੱਗ ਗਿਆ। ਉਹਦਾ ਜਦੋਂ ਟੈਂਡਰ ਖੁੱਲ੍ਹ ਗਿਆ, ਉਹ 78 ਲੱਖ ਦੇ ਨਾਲ ਜਿੱਦਣ ਉਹ ਤੁਸੀਂ ਬੰਨ ਬਣ ਗਿਆ 18 ਫੁੱਟ ਚੌੜਾ, ਸਰ ਇਸ ਇਲਾਕੇ ਦੀ ਕਾਇਆ ਕਲਪ ਹੋ ਜੂ, ਤੁਸੀਂ ਦੇਖਿਓ ਕੀ ਬਣਦਾ।
ਮੰਤਰੀ।